Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੀ ਬੈਂਗਣ ਆਲੂ ਦੀ ਵੱਖਰੇ ਤਰੀਕੇ ਨਾਲ ਸਬਜ਼ੀ ਬਣਾਵਾਂਗੇ, ਬਹੁਤ ਹੀ ਘੱਟ ਤੇਲ ਵਿੱਚ, ਤੇ ਹਰ ਇੱਕ ਨੂੰ ਬਹੁਤ ਪਸੰਦ ਆਏਗੀ। ਜਿਹੜਾ ਬੈਂਗਣੀ ਨਹੀਂ ਖਾਂਦਾ ਉਹ ਵੀ ਇਹਨੂੰ ਪਸੰਦ ਕਰੇਗਾ। ਆਪਾਂ ਜੀ ਚਿੱਟੀ ਬੈਂਗਣੀ ਲਈਏ ਤੇ ਇਹਨੂੰ ਆਪਾਂ ਧੋ ਬਣਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹਨੂੰ ਆਪਾਂ ਚੀਰਾ ਲਗਾਵਾਂਗੇ, ਤੇ ਜਿਹੜੀ ਬੈਂਗਣੀ ਦਾ ਪੀਸ ਵੱਡਾ ਹੈ ਉਹਨੂੰ ਆਪਾਂ ਦੋ ਭਾਗਾਂ ਵਿੱਚ ਕੱਟ ਲਵਾਂਗੇ। ਇਸੇ ਤਰ੍ਹਾਂ ਜੀ ਆਪਾਂ ਪਿਆਜ਼ ਨੂੰ ਚੀਰਾ ਲਗਾਵਾਂਗੇ। ਆਪਾਂ ਜੀ ਇਹ ਜਿਹੜੀ ਸਬਜ਼ੀ ਬਣਾ ਰਹੇ ਹਾਂ ਬਹੁਤ ਹੀ ਘੱਟ ਤੇਲ ਵਿੱਚ ਬਣਾਵਾਂਗੇ ਤੇ ਬਹੁਤ ਹੀ ਸਵਾਦਿਸ਼ਟ ਬਣੇਗੀ ਤੇ ਬਹੁਤ ਹੀ ਘੱਟ ਮਸਾਲਿਆਂ ਦੀ ਵਰਤੋਂ ਕਰਾਂਗੇ, ਤੇ ਇਹ ਸਬਜ਼ੀ ਜੀ ਹਰ ਇੱਕ ਨੂੰ ਪਸੰਦ ਆਵੇਗੀ। ਇਹਦੇ ਉੱਤੇ ਆਪਾਂ ਹਲਦੀ, ਧਨੀਆ ਪਾਊਡਰ, ਮੇਥਰਿਆਂ ਦਾ ਪਾਊਡਰ ਤੇ ਲਾਲ ਮਿਰਚ, ਇਹ ਮਸਾਲੇ ਆਪਾਂ ਇਹਦੇ ਉੱਤੇ ਲਗਾ ਕੇ ਤੇ ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਲਈ ਇਸੇ ਤਰ੍ਹਾਂ ਛੱਡ ਛੱਡ ਦੇਣਾ ਹੈ। ਆਪਾਂ ਜੀ ਸੁੱਕੇ ਮਸਾਲਿਆਂ ਦੀ ਵਰਤੋਂ ਕੀਤੀ ਹੈ, ਚੰਗੀ ਤਰ੍ਹਾਂ ਮਸਾਲੇ ਬੈਂਗਣੀ ਤੇ ਪਿਆਜ਼ਾਂ ਤੇ ਲੱਗ ਸਕਣ, ਇਸ ਤਰ੍ਹਾਂ ਤੁਸੀਂ ਹੱਥ ਨਾਲ ਹੀ ਮਿਕਸ ਕਰ ਲੈਣੀ ਹੈ। ਤੇ ਉਧਰ ਆਪਾਂ ਤੇਲ ਗਰਮ ਕਰਾਂਗੇ। ਤੇਲ ਆਪਾਂ ਛੋਟਾ ਚਮਚ ਹੀ ਲਿਆ ਹੈ ਤੇ ਆਪਾਂ ਕੜਾਈ ਨੂੰ ਘੁਮਾ ਲਾਂਗੇ ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲਸਣ ਪਾਵਾਂਗੇ ਤੇ ਪਿਆਜ਼ ਪਾ ਕੇ ਭੁੰਨਾਂਗੇ ਚਾਰ ਤੋਂ ਪੰਜ ਮਿੰਟ, ਤਾਂ ਕਿ ਜੀ ਜਿਹੜਾ ਲਸਣ ਦਾ ਕੱਚਾਪਨ ਹੈ ਉਹ ਦੂਰ ਹੋ ਸਕੇ। ਬਸ ਆਪਾਂ ਲਸਣ ਦਾ ਕੱਚਾਪਨ ਦੂਰ ਕਰਨਾ। ਫਿਰ ਇਹਦੇ ਵਿੱਚ ਕੱਟੇ ਹੋਏ ਆਲੂ ਧੋ ਬਣਾ ਕੇ ਆਪਾਂ ਕੱਟ ਲਏ ਸੀ, ਉਹ ਵਿੱਚ ਰੱਖਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ ਇਹਦੇ ਉੱਤੇ ਰੱਖ ਕੇ ਹੀ ਇਹਨੂੰ ਬਣਾਉਣਾ, ਇਹਨੂੰ ਹਿਲਾਉਣਾ ਨਹੀਂ। ਇਹਦੇ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਦਾਂਗੇ ਤੇ ਇਹਨੂੰ ਆਪਾਂ ਢੱਕ ਦਾਂਗੇ ਪੰਜ ਤੋਂ ਸੱਤ ਮਿੰਟ ਲਈ। ਪੰਜ ਤੋਂ ਸੱਤ ਮਿੰਟ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਪਿਆਜ਼ਾਂ ਦੇ ਵਿੱਚ ਆਲੂਆਂ ਨੂੰ। ਇਹ ਬਿਲਕੁਲ ਜੀ ਸਾਦਾ ਤਰੀਕਾ ਤੇ ਬਹੁਤ ਹੀ ਵਧੀਆ ਵੇਂਗਣੀ ਬਣਦੀ। ਇੱਧਰ ਆਪਾਂ ਦੋ ਚਮਚ ਤੇਲ ਦੇ ਪਾਏ ਆ ਤੇ ਆਪਾਂ ਪੈਨ ਨੂੰ ਘੁਮਾ ਲਿਆ ਤੇ ਇਹਦੇ ਵਿੱਚ ਆਪਾਂ ਜਿਹੜੀ ਵੇਂਗਣੀ ਤੇ ਮਸਾਲਾ ਲਾਇਆ ਸੀ ਉਹ ਭੁੰਨਾਂਗੇ। ਸਾਰਾ ਮਸਾਲਾ ਵੀ ਆਪਾਂ ਉਸੇ ਤਰ੍ਹਾਂ ਰੱਖ ਲੈਣਾ। ਤੇ ਇਹਨੂੰ ਆਪਾਂ ਬਹੁਤ ਬਿਲਕੁਲ ਘੱਟ ਗੈਸ ਤੇ ਜੀ ਬਣਾ ਰਹੇ ਹਾਂ, ਆਪਾਂ ਫੁੱਲ ਗੈਸ ਤੇ ਨਹੀਂ ਬਣਾ ਰਹੇ, ਨਹੀਂ ਤੇ ਵੇਂਗਣੀ ਜਲ ਜਾਏਗੀ। ਤੇ ਆਪਾਂ ਇਹਨੂੰ ਚਾਰ ਤੋਂ ਪੰਜ ਮਿੰਟ ਬਣਾਇਆ ਹੈ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦਾਂਗੇ, ਕਿਉਂਕਿ ਪਿਆਜ਼ ਜਿਹੜੇ ਬਹੁਤ ਜਲਦੀ ਬਣ ਜਾਂਦੇ ਆ, ਤੇ ਇਹਨੂੰ ਆਪਾਂ ਢੱਕ ਦਾਂਗੇ। ਆਪਾਂ ਜੀ ਤੇਲ ਦੀ ਬਹੁਤ ਘੱਟ ਵਰਤੋਂ ਕੀਤੀ, ਆਪਾਂ ਸਟੀਮ ਨਾਲ ਹੀ ਇਹ ਸਬਜ਼ੀਆਂ ਆਪਣੇ ਆਪ ਹੀ ਤਿਆਰ ਹੋ ਜਾਂਦੀਆਂ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਬਹੁਤ ਜ਼ਿਆਦਾ ਤੇਲ ਵਿੱਚ ਹੀ ਸਬਜ਼ੀਆਂ ਸਵਾਦਿਸ਼ਟ ਬਣਦੀਆਂ, ਇਸ ਤਰ੍ਹਾਂ ਵੀ ਬਹੁਤ ਹੀ ਵਧੀਆ ਸਬਜ਼ੀਆਂ ਬਣਦੀਆਂ ਜੀ ਤੇ ਹਰ ਇੱਕ ਨੂੰ ਬਹੁਤ ਪਸੰਦ ਆਉਂਦੀ ਹੈ। ਸਾਡੇ ਘਰ ਸਾਰੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਬੈਂਗਣੀ ਨੂੰ ਬਹੁਤ ਪਸੰਦ ਕਰਦੇ ਆ। ਤੇ ਆਪਾਂ ਜੀ ਇਹ ਵੀ ਇੱਧਰ ਵੇਖ ਲੈਂਦੇ ਆ ਤੇ ਇਹ ਆਪਾਂ ਦਸ ਕੁ ਮਿੰਟ ਬਣਾ ਲਏ ਆ, ਥੋੜ੍ਹੇ ਜਿਹੇ ਸੌਫਟ ਹੋ ਗਏ। ਇਹਦੇ ਵਿੱਚ ਆਪਾਂ ਟਮਾਟਰ, ਨਮਕ, ਧਨੀਆ ਪਾਊਡਰ, ਮੇਥਰਿਆਂ ਦਾ ਪਾਊਡਰ ਤੇ ਲਾਲ ਮਿਰਚ ਤੇ ਹਲਦੀ, ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਮੇਥਰਿਆਂ ਦਾ ਪਾਊਡਰ ਜੀ ਮੈਂ ਬਹੁਤ ਜ਼ਰੂਰ ਉਪਯੋਗ ਕਰਦੀ ਹਾਂ ਹਰ ਇੱਕ ਸਬਜ਼ੀ 'ਚ। ਤੇ ਆਪਾਂ ਜਿਹੜੀ ਬੈਂਗਣੀ ਨੂੰ ਆਪਾਂ ਭੁੰਨਿਆ ਸੀ ਉਹ ਵੀ ਪਾ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਆਪਾਂ ਜੀ ਉਨੀ ਕੁ ਬੈਂਗਣੀ ਭੁੰਨੀ ਸੀ ਜਿੰਨੀ ਕੁ ਭੁੰਨਣੀ ਚਾਹੀਦੀ ਆਪਾਂ ਨੂੰ। ਤੇ ਇਹ ਸਬਜ਼ੀ ਜੀ ਬਹੁਤ ਹੀ ਸਵਾਦ ਬਣਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹਰ ਇੱਕ ਨੂੰ। ਇਹ ਤੁਸੀਂ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ, ਮਹਿਮਾਨ ਆਇਆਂ ਤੇ ਵੀ ਬਣਾ ਸਕਦੇ ਹੋ। ਥੋੜ੍ਹੀ ਜਿਹੀ ਮੈਂ ਕਸੂਰੀ ਮੇਥੀ ਪਾਈ ਹੈ, ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਏਗਾ। ਥੋੜ੍ਹੀ ਜਿਹੀ ਅਜਵਾਇਣ ਪਾਈ ਹੈ ਤੇ ਇਹਨੂੰ ਆਪਾਂ ਹਿਲਾ ਦਾਂਗੇ। ਹੁਣ ਲਗਭਗ ਜੀ ਆਪਣੀ ਸਬਜ਼ੀ ਜਿਹੜੀ ਹੈ ਉਹ ਬਿਲਕੁਲ ਤਿਆਰ ਹੈ। ਗੈਸ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਸ ਜੀ ਘੱਟ ਤੇਲ ਵਿੱਚ ਇਸੇ ਤਰ੍ਹਾਂ ਤੁਸੀਂ ਇਹਨੂੰ ਢੱਕਣ ਲਗਾ ਕੇ ਬਣਾ ਸਕਦੇ ਹੋ। ਤੇ ਦੇਖੋ ਜੀ ਕਿੰਨੀ ਵਧੀਆ ਆਪਣੀ ਸਬਜ਼ੀ ਬਣੀ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।